ਪਰਵਾਰ ਨੂੰ ਕੈਨੇਡਾ ਜਾਣ ਦਾ ਸੂਚਨਾ ਪੈ ਗਿਆ ਮਹਿੰਗਾ ਸਮਰਾਲਾ ਪੁਲਿਸ ਨੇ ਇੱਕ ਵਿਅਕਤੀ ਜੋੜੇ ਦੇ ਖਿਲਾਫ ਧੋਖਾ ਧੜੀ ਦਾ ਮਾਮਲਾ ਦਰਜ ਕੀਤਾ ਜ ਜਿਨ੍ਹਾਂ ਵੱਲੋਂ ਇੱਕ ਵਿਅਕਤੀ ਨੂੰ ਵਿਦੇਸ਼ ਭੇਜਣ ਦਾ ਲਾਲਾ ਲਗਾ ਕੇ 3 ਲੱਖ ਰੁਪਏ ਦੀ ਠੱਗੀ ਮਾਰੀ ਗਈ ਦਰਅਸਲ ਇਹ ਮਾਮਲਾ ਪਿੰਡ ਮੁਸਕਾਬਾ ਦਾ ਜਿੱਥੇ ਦੇ ਵਸਨੀਕ ਜਿਸ ਦਾ ਇਹ ਕਹਿਣਾ ਹੈ ਕਿ ਉਸਨੇ ਕੈਨੇਡਾ ਜਾਣਾ ਸੀ ਤੇ ਇਸੇ ਦੇ ਦਰਮਿਆਨ ਉਹ ਇੱਕ ਜੋੜੇ ਦੇ ਸੰਪਰਕ ਦੇ ਵਿੱਚ ਆਉਂਦਾ ਤੇ ਇਸ ਫਰਜ਼ੀ ਏਜੰਟ ਜੋੜੇ ਦੇ ਵੱਲੋਂ ਇਹਨਾਂ ਤੋਂ ਲੱਖਾਂ ਦੀ ਠੱਗੀ ਮਾਰੀ ਗਈ ਹੈ 3 ਲੱਖ ਰੁਪਏ ਠੱਗ ਲਏ ਗਏ ਨੇ ਤੇ 6 ਮਹੀਨਿਆਂ ਦੇ ਅੰਦਰ ਅੰਦਰ ਕੈਨੇਡਾ ਜਾਣ ਦੀ ਕਿਹਾ ਗਿਆ ਸੀ ਕਿਹਾ ਗਿਆ ਸੀ ਕਿ ਤੁਹਾਨੂੰ 6 ਮਹੀਨਿਆਂ ਦੇ ਅੰਦਰ ਹੀ ਕੈਨੇਡਾ ਪਹੁੰਚਾ ਦੇਵਾਂਗੇ ਪਰ ਜਦ ਕੈਨੇਡਾ ਨਹੀਂ ਪਹੁੰਚਾਇਆ ਜਾਂਦਾ ਤੇ ਇਹਨਾਂ ਵੱਲੋਂ ਉਸ ਏਜੰਟ ਜੋੜੇ ਦੇ ਨਾਲ رابطہ ਕੀਤਾ ਜਾਂਦਾ ਤੇ ਜਿਹੜੀ ਮਹਿਲਾ ਏਜੰਟ ਹੁੰਦੀ ਹੈ ਉਸ ਨੂੰ ਵੀ ਕਈ ਵਾਰ ਫੋਨ ਕੀਤਾ ਗਿਆ ਪਰ ਅਖੀਰਕਾਰ ਇਹਨਾਂ ਵੱਲੋਂ ਫੋਨ ਚੁੱਕਣੇ ਵੀ ਬੰਦ ਕਰ ਦਿੱਤੇ ਜਾਂਦੇ ਨੇ ਜਿਸ ਤੋਂ ਬਾਅਦ ਪੀੜਤ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਅਗਸਤ 2024 ਦੇ ਵਿੱਚ ਐਸਐਸਪੀ ਖੰਨਾ ਵਿਖੇ ਦਰਖਾਸਤ ਦਿੱਤੀ ਜਾਂਦੀ ਹੈ ਜਿਸ ਤੋਂ ਬਾਅਦ ਸਮਰਾਲਾ ਪੁਲਿਸ ਨੋਮਾਤੀ ਰਾ ਦੇ ਬਿਆਨ ਲੈਂਦੀ ਹੈ ਜਿਸ ਦੇ ਵਿੱਚ ਕਿ ਉਕਤ ਮਹਿਲਾ ਏਜੰਟ ਜਿਸ ਦਾ ਇਹ ਕਹਿਣਾ ਹੈ ਕਿ ਉਸ ਦੀ ਆਪਣੀ ਪਤੀ ਦੇ ਨਾਲ ਅਣਬਣ ਹੋ ਗਈ ਹੈ ਤੇ ਇਸੇ ਮਾਮਲੇ ਨੂੰ ਲੈ ਕੇ ਉਸ ਦੇ ਵੱਲੋਂ ਸਿਵਲ ਕੇਸ ਆਪਣੇ ਪਤੀ ਦੇ ਖਿਲਾਫ ਵੀ ਕੀਤਾ ਗਿਆ ਉਸ ਦਾ ਕਹਿਣਾ ਹੈ ਕਿ ਕੈਨੇਡਾ ਜਾਣ ਦੇ ਲਈ ਸ਼ਿਕਾਇਤਕਰਤਾ ਨੇ ਜਿਹੜੇ ਪੈਸੇ ਨੂੰ ਉਸ ਦੇ ਪਤੀ ਦੇ ਖਾਤੇ ਦੇ ਵਿੱਚ ਪਾਏ ਸਨ ਤੇ ਉਸ ਦਾ ਕਹਿਣਾ ਹੈ ਕਿ ਉਹ ਦੇ ਕੋਲੋਂ ਪੈਸੇ ਵਾਪਸ ਲੈ ਲੈਣ ਤਾਂ ਇੱਥੇ ਹੀ ਦੱਸਦੀ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਦੋਵਾਂ પતિ ਪਤਨੀ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮੇਰਾ ਨਾਮ ਯਰਮੰਤਾ ਸਿੰਘ ਆ ਪਿੰਡ ਮੁਸ਼ਕਵਾਦਾ ਦਾ ਰਹਿਣ ਵਾਲਾ ਹਾਂ ਜੀ ਇਹਨੇ ਕੁੜੀ ਨੇ ਕਰੰਦੀਪ ਕੌਰ ਨੇ ਮੈਨੂੰ ਵੀਜ਼ਾ ਕੈਨੇਡਾ ਵੀਜ਼ਾ ਲਵਾਉਣ ਲਈ 3 ਲੱਖ ਰੁਪਏ ਦੀ ਮੰਗ ਕਰੀ ਸੀ ਇਹਨੂੰ ਪੈਸੇ ਦਿੱਤੇ ਸੀ ਪਹਿਲਾਂ ਇਹਨੇ 13000 ਰੁਪਏ ਲੱਤਾ ਤੀਏ ਜੀ ਮੇਰੀ ਕੈਨੇਡਾ ਦੀ ਰਿਫਿਊਜ਼ਲ ਆਈ ਹੋਈ ਸੀਗੀ ਉਦੋਂ ਕਲੀਅਰ ਕਰਾਉਣ ਵਾਸਤੇ ਨੇ ਮੇਰੇ ਤੋਂ 10000 ਰੁਪਇਆ Google Pay ਕਰਾਇਆ ਠੀਕ ਹੈ ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਉਹ ਕਿਹਾ ਤੀਆ ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ ਖੇਤੀਬਾੜੀ ਦਾ ਉਹਦੇ ਲਈ ਕਹਿੰਦੀ ਪਹਿਲਾਂ ਐਡਵਾਂਸ 3 ਲੱਖ ਰੁਪਇਆ ਦੇਣਾ ਪੈਣਾ ਹੈ ਉਹ ਮੈਂ ਆਰਟੀਜੀਐਸ ਕਰਾਇਆ ਠੀਕ ਹੈ ਇਹਨਾਂ ਦੇ ਅਕਾਊਂਟ 'ਤੇ ਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀੇ ਬਾਰੇ ਪੁੱਛ ਰਾ ਰਿਹਾ ਇਹ ਕਹਿੰਦੇ ਹਜੇ ਟਾਈਮ ਲੱਗੂਗਾ ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ ਹੈ ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀ ਹੈ ਉਹਦੇ ਕਰਕੇ ਕਹਿੰਦੇ ਥੋੜਾ ਟਾਈਮ ਲੱਗੂਗਾ ਠੀਕ ਚਲੋ ਉਸ ਤੋਂ ਬਾਅਦ ਫੇਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ ਇਹਦੇ ਘਰ ਹਸਬੰਦ ਨੇ ਫੋਨ ਬੰਦ ਕਰਤਾ ਫਿਰ ਕਿਰਨਦੀਪ ਕੌਰ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਜੀ ਜਦੋਂ ਕਿਰਨਦੀਪ ਨੂੰ ਪੈਸੇ ਪੁੱਛਿਆ ਜੀ ਵੀਜੇ ਵਾਸਤੇ ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਫਿਰ ਉਹ ਜਦੋਂ ਇਹਨਾਂ ਨੂੰ ਸ਼ਕਤੀ ਬਾਰੇ ਪੁੱਛਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ ਇਹ ਘਟਨਾ ਹੈ ਗੱਲ ਕਰੀਏ ਕਦੋਂ ਦੀ ਹੈਗੀ ਇਹ ਘਟਨਾ ਜਿਹੜਾ ਪੈਸੇ ਕਿਹੇ ਮਹੀਨੇ ਦੀ ਘਟਨਾ ਹੈ ਇਹ 6 ਇਹ 6 ਜੂਨ 2023 ਚ ਇਹਨੇ ਮਾਟੀ ਐਸ ਕਰੇ 3 ਲੱਖ ਰੁਪਏ ਜੀ ਉਸ ਤੋਂ ਬਾਅਦ ਕੋਈ ਰਸਤਾ ਨਹੀਂ ਉਹਨਾਂ ਨੇ ਫੇਰ ਤੁਹਾਨੂੰ ਨਹੀਂ ਇਹਨਾਂ ਨੇ ਆਪਣੇ ਨਾਲ ਮੁੜ ਕੇ ਨਾ ਕੋਈ ਸੰਪਰਕ ਨਹੀਂ ਕਰਿਆ ਜੀ ਹੁਣ ਜੀ ਹੁਣ ਫੇਰ ਥਾਣੇ ਗਏ ਹਾਂ ਕੀ ਰਿਪੋਰਟ ਦਰਜ ਕਰਾਈ ਗਿਆ ਹਾਂਜੀ ਪਹਿਲਾਂ ਐਸਐਸਪੀ ਦੇ ਦਰਖਾਸਤ ਲਿਖਾਈ ਤੀਗੀ ਉਹਨਾਂ ਨੇ ਹੇਟੋ ਚੌਕ ਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਤੀਗੀ ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਜੀ ਉਹ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਹੀ ਉਹ ਤੋਂ ਬਾਅਦ ਉਹਨਾਂ ਕੋਈ ਵਕੀਲ ਨਹੀਂ ਆਇਆ ਜੀ ਤੇ ਫੇਰ ਇਹਨਾਂ ਨੇ ਉਹ ਕਹੇ ਸਾਨੂੰ ਕਹਿੰਦੇ ਸੀ ਕਿ ਮੇਰੇ ਨਾਲ ਉੱਥੇ ਨੂੰ ਚੱਲੋ ਮੇਰੇ ਸਹੁਰੇ ਪਰਿਵਾਰ ਕੋਲੋਂ ਜਦੋਂ ਅਸੀਂ ਇਹਨਾਂ ਨੂੰ ਬਾਜੋ ਫਿਰ ਫੋਨ ਕਰਦੇ ਰਹੇ ਇਹਨਾਂ ਨੇ ਫੋਨੇ ਬੰਦ ਕਰਤਾ ਜੀ ਆਪਣਾ ਜਿਹੜੀ ਲਿਖਾ ਪੜੀ ਵੀ ਕੀਤੀ ਸਾਰੀ ਤੁਸੀਂ ਮਾਮਾ ਹਾਂਜੀ ਇਹਦਾ ਬਣਾਇਆ ਜੀ ਐਫੀਡਵਟ ਇਹ ਆਪਣਾ ਕਿੱਥੇ ਦੇ ਰਹਿਣ ਵਾਲੇ ਨੇ ਕੋਈ ਨਹੀਂ ਇਹ ਮਾਛ ਇਹ ਮਾ ਕੁੜੀ ਕਰਨਦੀਪ ਕੌਰ ਮਾਛਵਾੜਾ ਬੈਂਕ ਕੋਲੋਂ ਨਹੀਂ ਦੀ ਰਹਿਣ ਵਾਲੀ ਹੈ ਤੇ ਬਈ ਕਿੱਥੇ ਦੀ ਹੈ ਇਹ ਬਰਨਾਲੇ ਕੋਲ ਸੰਧੂ ਕਲਾ ਪਿੰਡ ਵਜਾਈ ਹੋਈ ਹੈ ਅਮਰਿੰਦਰ ਸਿੰਘ ਦੇ ਹਸਬੰਡ ਦਾ ਨਾਂ ਹੈ ਜੀ ਤੇ ਥੋੜੀ ਜਿਹੜੀ ਗੱਲਬਾਤ ਹੋਈ ਸੀ ਕੈਨੇਡਾ ਜਾਣ ਦੀ ਕਿੰਨੇ ਪੈਸੇ ਚੁੱਕੀ ਸੀ ਇਹਨਾਂ ਨਾਲ ਇਹਨਾਂ ਨਾਲ 28 ਲੱਖ ਰੁਪਏ ਚ ਗੱਲ ਹੋਈ ਸੀ ਪਹਿਲਾਂ ਅਡਵਾਂਸ ਇਹਨਾਂ 3 ਲੱਖ ਰੁਪਈਆ ਲੱਤਾ ਤੀ ਜੀ 3 ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਨਹੀ ਇਹਨੇ ਉਸ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ ਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ ਥੋੜ ਨੂੰ ਲੱਗਿਆ ਪਤਾ ਕੁਝ ਹਾਂਜੀ ਇੱਕ ਵਾਰ ਇਹਦੇ ਘਰ ਆਈ ਗਈ ਸੀ ਛਾਪੇਮਾਰੀ ਕਰੀ ਆਈ ਇਹਨਾਂ ਦੇ ਤੇ ਹੱਥ ਕੁਝ ਨਹੀਂ ਲੱਗਿਆ ਤਾਂ ਨਹੀਂ ਹਜੇ ਤੱਕ ਇਹਨਾਂ ਦਾ ਕੋਈ ਹਤਾ ਪਤਾ ਨਹੀਂ ਲੱਗ ਰਿਹਾ ਜੀ ਹੁਣ ਕੀ ਮੰ ਸਣੇ ਵੀ ਆ ਜੀ ਬਲਵਿੰਦਰ ਸਿੰਘ ਮੁਸ਼ਕਾਵਾਦ ਜੀ ਮੇਰੇ ਬੇਟਾ ਅਰਵਿੰਦਰ ਸਿੰਘ ਨੂੰ ਕੈਨੇਡਾ ਦੇ ਝਾਸੇ ਚ ਲੈ ਲਿਆ ਜੀ ਇਹਨਾਂ ਨੇ ਕਿਰਨਦੀਪ ਗੌਰ ਨੇ ਜੀ ਹਾਲਫੀਆ ਬਿਆਨ ਦੇ ਕੇ 3 ਲੱਖ ਰੁਪਏ ਇਹਨਾਂ ਤੋਂ ਲੁੱਟੇ ਗਏ ਨੇ ਜੀ ਆਈਫੀ ਡਾਟਾ ਦਿੱਤਾ ਹੋਇਆ ਨਹੀਂ ਤੇ ਗੱਲ ਕਰੀਏ ਕਿੰਨੀ ਧੀਰ ਹੋ ਗਈ ਜਿਹੜੇ ਪੈਸੇ ਦਿੱਤੇ ਸੀ ਤੇ ਕੋਈ ਉਹਨਾਂ ਨੇ ਤੁਹਾਨੂੰ ਕੋਈ ਵੀਜ਼ਾ ਵਗੈਰਾ ਕੋਚਿੰਗ ਲੈ ਕੇ ਦਿੱਤਾ ਨਹੀਂ ਕੁਛ ਨਹੀਂ ਲੈ ਕੇ ਦਿੱਤਾ ਜੀ 22 22 6 ਦੀ ਹੈ 2023 ਦੀ ਗੱਲ ਹੈ ਜੀ ਉਹ ਚ ਪਹਿਲੇ ਲੱਤਾਂ ਆਰਟੀਐਸ ਕਰਾਇਆ ਜੀ ਇਹਨਾਂ ਨੇ ਉਹ ਦਰਖਾਸਤ ਦੇ ਵਿੱਚ ਉਹ ਨੰਬਰ ਵੀ ਦਿੱਤਾ ਹੋਇਆ ਜੀ ਤੇ ਫਿਰ ਸਾਡੇ ਨਾਲ ਕੋਈ ਸੰਪਰਕ ਕਰਨ ਤੋਂ ਨਹੀਂ ਆਈ ਤੁਹਾਨੂੰ ਕਿਦਾਂ ਲੱਗਿਆ ਵੀ ਤੁਹਾਨੂੰ ਚਾਂਸ ਚ ਲਿਆ ਗਿਆ ਜੀ ਤੁਹਾਡੇ ਨਾਲ ਧੱਕੀ ਹੋਈ ਆ ਜੇ ਸਾਡੇ ਨਾਲ ਗੱਲ ਕਰਨ ਨੂੰ ਛੱਡ ਗਈ ਫਿਰ ਤੁਸੀਂ ਦਰਖਾਸਤ ਥਾਣੇ ਦਿੱਤੀ ਐਸਐਸਪੀ ਜੀ ਸਾਹਿਬ ਨੂੰ ਦਰਖਾਸਤ ਦਿੱਤੀ ਆ ਜੀ 5 8 2024 ਨੂੰ ਜੀ ਹੁਣ ਪਰਚਾ ਦਰਜ ਹੁਣ ਪਰਚਾ ਦਰਜ ਹੋ ਗਿਆ 420 406 ਤੇ 120 ਹੋ ਗਈ ਤੇ ਹੁਣ ਕੀ ਕਹਿੰਦੇ ਨੇ ਪੁਲਿਸ ਦੇ ਅਧਿਕਾਰੀ ਪੁਲਿਸ ਅਧਿਕਾਰੀ ਰੇਡ ਮਾਰ ਰਹੀ ਹੈ ਜੀ ਕਹਿੰਦੇ ਸਾਨੂੰ ਮਿਲ ਨਹੀਂ ਰਹੀ ਹੈਗੀ ਘਰ ਜਾਂਦੇ ਨੇ ਤਾਂ ਘਰ ਦੇ ਕਹਿੰਦੇ ਸਾਡੀ ਬੇਦਖਲ ਕਰੀ ਹੋਈ ਹੈ ਜਾਂ ਪੁਲਿਸ ਵਾਲਿਆਂ ਨੇ ਕਿਹਾ ਵੀ ਸਾਨੂੰ ਕਾਗਜ਼ ਪੱਤਰ ਦਿਖਾਓ ਕੋਈ ਕਾਗਜ਼ ਪੱਤਰ ਨਹੀਂ ਦਿਖਾਈ ਇਹਨਾਂ ਨੂੰ ਟੋਡੇ ਵੱਲ ਮੰਗ ਕੀ ਕੀਤੀ ਜਾ ਰਹੀ ਹੈ ਮੰਗ ਰਹੀ ਹੈ ਸਾਡੇ ਪੈਸੇ ਦਵਾਈ ਜਾਣ ਜੀ ਮੈਂ ਤਾਂ ਵਿਆਜ ਭਾ ਰਿਹਾ ਜੀ ਵਿਆਜ ਤੇ ਲਾਸੀ ਬਣ ਹਾਂ ਵਿਆਜ ਤੇ ਲੱਤੇ ਹੋਏ ਨੇ ਜੀ ਹੋਰ ਵੀ ਸੂਤ ਹੈ ਸਾਡੇ ਕੋਲ ਆਰਟੀਐਸ ਜੀ ਤੋਂ ਗਾਹਾਂ ਵਿਆਜ ਤੇ ਲੱਤੇ ਆਰਟੀਐਸ ਉਹਨੇ ਭਾਇਨੇ ਸਾਨੂੰ ਇਹ ਜਿਹੜੇ ਪੈਸੇ ਤੁਸੀਂ ਇਹ ਤੁਸੀਂ ਪੱਕਿਆਂ 'ਚ ਭੇਜੇ ਨੇ ਆਰਟੀਐਸ ਵਗੈਰਾ ਹਾਂ ਤੇ ਉਦੋਂ ਨਾਲ ਗੱਲ ਕਦੋਂ ਹੀ ਸੀ ਲਾਸਟ ਜੈਂਟ ਨਾਲ ਲਾਸਟ ਗੱਲ ਹੋਈ ਨੂੰ ਜੀ ਮੈਂ ਕਹਿੰਦਾ ਜੀ ਮਾਰਚ ਜੇ ਹੋਈ ਹੈ ਜੀ 7 ਹਾਂਜੀ ਹਾਂਜੀ ਉਦੋਂ ਕੀ ਅਸ਼ਵਾਸ਼ਣ ਦਿੱਤਾ ਸੀ ਉਹਨੇ ਤੁਹਾਨੂੰ ਇਹ ਤੁਹਾਡੇ ਸਾਰੇ ਪੈਸੇ ਦਊਂਗੀ ਸਨੇ ਵਿਆਜ ਤੁਹਾਡੇ ਪੈਸੇ ਵਾਪਸ ਕਰਾਉਂਗੀ ਤੁਸੀਂ ਮੇਰੇ ਨਾਲ ਮੇਰੇ ਸਹੁਰੇ ਪਰਿਵਾਰ ਤੇ ਰੇਡ ਕਰੋ ਮੇਰੀ ਸਹੁਰੇ ਪਰਿਵਾਰ ਨਾਲ ਅਣਮਣ ਹੋ ਗਈ ਹੈ ਵੀ ਤੁਸੀਂ ਉਹਤੇ ਪਰਚਾ ਦਰਜ ਕਰੋ ਤੇ ਪਹਿਲਾਂ ਵੀ ਕਹਿੰਦੀ ਪਰਚਾ ਦਰਜ ਇਹੀ ਮਾਮਲੇ ਦੇ ਵਿੱਚ ਹਾਂਜੀ ਹਾਂਜੀ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਉਹ ਸੰਪਰਕ ਕਰਨ ਨੂੰ ਹਟ ਗਈ ਫੋਨੇ ਬੰਦ ਕਰਤੇ ਜੀ ਇਹ ਮੁਸਕਾਬਾਤ ਦੇ ਸੀ ਜੀ ਅਮਰਿੰਦਰ ਸਿੰਘ ਉਹਨਾਂ ਨੇ ਆਪਣੇ ਲੜਕੀ ਨੂੰ ਬਾਹਰ ਭੇਜਣਾ ਸੀ ਤੇ ਉਹਨਾਂ ਦੇ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦੇ ਜੀ ਕਿੰਨੇ ਪੈਸੇ ਆਂਦਾ ਸੀ ਕਿ ਜੀ 3 ਲੱਖ ਰੁਪਏ ਲਏ ਇਹਨਾਂ ਨੇ ਜੀ 3 28 ਲੱਖ ਰੁਪਏ ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ ਤੇਨ ਲੱਖ ਰੁਪਏ ਅਡਵਾਂਸ ਮੰਗਿਆ ਸੀ ਉਹਦੀ ਆਰਟੀਜੀਐਸਪ ਨੇ ਹਸਬੰਡ ਦੇ ਨਾਮ ਤੇ ਕਰਾ ਦਿੱਤੀ ਸੀ ਜੀ ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ ਛਾਪੇਮਾਰੀ ਹੋ ਰਹੀ ਹੈ ਤੇ ਘਰੇ ਲੋਕ ਲਗਾ ਕੇ ਬਚੇ ਹੋਏ ਨੇ ਤੁਹਾਨੂੰ ਕੋਈ ਪਹਿਲਾਂ ਵੀ ਮਾਮਲਾ ਦਰਜ ਆ ਕੁਛ ਆਇਆ ਜੀ ਹਰਤਾਲ ਚ ਉਹਨਾਂ ਦੇ ਘਰ ਤੇ ਕੀ ਆ ਉਹਨਾਂ ਤੇ ਕੋਈ ਹਾਲੇ ਰਿਕਾਰਡ ਖੰਡਾਰ ਰਹੇ ਆ ਉਹਦਾ